ਅੱਜ ਆਪਣਾ ਪਹਿਲਾ ਲਾਈਵ ਪਾ ਰਹੇ ਹਾਂ, ਮਤਲਬ ਕਿ ਦਿਲ ਦੀਆਂ ਗੱਲਾਂ, ਜਿਹਦਾ ਨਾਂ ਰੱਖਿਆ ਆਪਾਂ ਨੇ। ਬਈ ਸਭ ਤੋਂ ਪਹਿਲਾਂ ਤਾਂ ਅਰਦਾਸ ਕਰਦੇ ਹਾਂ ਆਪਾਂ ਰਾਜਵੀਰ ਜਵੰਦਾ ਵੀਰੇ ਲਈ, ਹਨਾ, ਵੀ ਆਪਾਂ ਨੂੰ ਪਤਾ ਹੀ ਆ ਬਾਈ ਤੇ ਬਹੁਤ ਜ਼ਿਆਦਾ ਸੱਟ ਆ, ਕਿਉਂਕਿ ਜਿਹੜੀ ਸਥਿਤੀ ਆ ਨਾਜ਼ੁਕ ਬਣੀ ਹੋਈ ਹੈ, ਜਿਹੜੇ ਡਾਕਟਰ ਕਹਿ ਰਹੇ ਨੇ, ਡੇਲੀ ਜਿਹੜੀ ਅਪਡੇਸ਼ਨ ਆ ਰਹੀ ਹੈ ਡਾਕਟਰਾਂ ਵੱਲੋਂ, ਰਿਪੋਰਟਸ ਆ ਰਹੀਆਂ ਨੇ। ਬਈ ਆਪਾਂ ਕਹਿੰਦੇ ਆ ਵੀ ਦੁਆਵਾਂ ਦੇ ਵਿੱਚ ਅਸਰ ਹੁੰਦਾ, ਇਹ ਗੱਲ ਰੀਅਲ ਦੇ ਵਿੱਚ ਹੈਗੀ ਆ ਬਾਈ, ਹਨਾ, ਆਪਾਂ ਨੂੰ ਪਤਾ। ਸੋ ਸਾਰੇ ਜਣੇ ਅਰਦਾਸ ਕਰ ਰਹੇ ਨੇ, ਹਿੰਦੂ ਭਾਈਚਾਰਾ, ਸਿੱਖ ਭਾਈਚਾਰਾ, ਮੁਸਲਮਾਨ ਭਾਈਚਾਰਾ, ਹਨਾ, ਜਿਹੜੇ ਵੀ ਨੇ, ਜਿਹੜੇ ਰਾਜਵੀਰ ਜਵੰਦਾ ਨੂੰ ਜਾਣਦੇ ਨੇ, ਸਾਰੇ ਅਰਦਾਸ ਕਰ ਰਹੇ ਨੇ ਉਹ ਆਪਣੇ ਛੋਟੇ ਵੀਰ ਲਈ, ਹਨਾ, ਤੇ ਭੈਣਾਂ ਅਰਦਾਸ ਕਰ ਰਹੀਆਂ ਨੇ। ਬਾਈ ਦੇ ਗਾਣੇ ਸੀ ਬਾਈ, ਬਹੁਤ ਸੋਹਣੇ ਗਾਣੇ ਆਏ ਨੇ, ਜਿਵੇਂ ਮੇਰੀ ਬੇਟੀ ਬੈਠੀ ਹੈ ਸਰਗੁਣ ਕੌਰ, ਧੀਆਂ ਪ੍ਰਤੀ, ਹਨਾ, ਬਾਈ ਦੇ ਬਹੁਤ ਸੋਹਣੇ ਗਾਣੇ ਆਏ ਸੀਗੇ। ਬਾਈ ਨੇ ਗਾਣਾ ਗਾਇਆ ਸੀ ਬਾਈ ਆਪਣੇ ਰਿਸ਼ਤਿਆਂ ਨੂੰ ਲੈ ਕੇ, ਪਰਿਵਾਰਕ ਰਿਸ਼ਤਿਆਂ ਨੂੰ ਲੈ ਕੇ, ਹਨਾ, ਵੀ ਕਿਸ ਤਰ੍ਹਾਂ ਜਿਵੇਂ ਮੰਨ ਲਓ ਦੋ ਭਰਾ ਨੇ ਜਾਂ ਤਿੰਨ ਭਰਾ ਨੇ, ਆਪਣੇ ਪਤਾ ਆਪਾਂ ਨੂੰ ਘਰਾਂ ਵਿੱਚ ਲੜਾਈ ਝਗੜੇ ਹੁੰਦੇ ਰਹਿੰਦੇ ਆ, ਹਨਾ। ਬਾਈ ਨੇ ਗਾਣਾ ਗਾਇਆ ਸੀ ਵੀ ਜੰਮੇ ਨਾਲ ਦੇ ਕਿਤੋਂ ਨਹੀਂ ਮੁੱਲ ਮਿਲਦੇ, ਕੁੱਲ ਚੀਜ਼ ਮੁੱਲ ਮਿਲਦੀ। ਬਾਈ ਗੱਲ ਸਹੀ ਆ। ਪਤਾ ਨਹੀਂ ਬਾਈ ਅੱਜ ਕੱਲ੍ਹ ਲੋਕਾਂ ਨੂੰ ਕੀ ਹੁੰਦਾ ਜਾ ਰਿਹਾ। ਮੰਨ ਲਓ ਜਿਵੇਂ ਪਹਿਲਾਂ ਆਪਣੇ ਬਜ਼ੁਰਗ ਹੁੰਦੇ ਸੀਗੇ, ਤਕਰੀਬਨ ਦਸ ਬਾਰਾਂ ਤਾਂ ਨਾਰਮਲ ਜਿਹੀ ਗੱਲ ਆ, ਹਨਾ, ਔਲਾਦ ਹੁੰਦੀ ਸੀ, ਭੈਣ ਭਰਾ ਹੁੰਦੇ ਸੀ, ਸੱਤ ਅੱਠ ਤੋਂ ਘੱਟ ਤਾਂ ਹੁੰਦੇ ਨਹੀਂ ਸੀ, ਹਨਾ। ਲੋਕਾਂ ਦਾ ਉਦੋਂ ਵੀ ਟਾਈਮ ਪਾਸ ਹੁੰਦਾ ਸੀ ਬਾਈ, ਕੱਚੇ ਘਰ ਹੁੰਦੇ ਸੀ, ਕੋਈ ਆਮਦਨ ਦਾ ਸਾਧਨ ਨਹੀਂ ਸੀ ਹੁੰਦਾ, ਹਨਾ, ਇੰਨਾ ਪ੍ਰੇਮ ਪ੍ਰੇਮ ਪਿਆਰ ਸੀ, ਇਕੱਠੇ ਬੈਠਦੇ ਕਰਦੇ ਸੀ। ਹੁਣ ਬਈ ਮੰਨ ਲਓ ਆਪਾਂ ਦੋ ਜਾਣੇ ਆ, ਜਿਵੇਂ ਮੈਂ ਖੁਦ ਦੋ ਭੈਣ ਭਰਾ, ਹੋਰ ਵੀ ਵਿੱਚ ਦੋ ਵੱਧ ਤੋਂ ਤਿੰਨ ਹੋਣਗੇ, ਆਪਾਂ ਆਪਸ ਦੇ ਵਿੱਚ ਲਾਗ ਨਹੀਂ ਰੱਖਦੇ, ਪਤਾ ਨਹੀਂ ਕੀ ਸਿਸਟਮ ਆ। ਛੋਟੇ ਹੁੰਦੇ ਆਪਾਂ ਇੱਕੋ ਮਾਂ ਦੀ ਕੁੱਖੋਂ ਪੇਟ ਦੇ ਵਿੱਚੋਂ ਜਨਮ ਲੈਂਦੇ ਆ, ਇਕੱਠੇ ਪੜ੍ਹਦੇ ਆ, ਖੇਡਦੇ ਕਰਦੇ ਆ, ਹਨਾ। ਉਸ ਤੋਂ ਬਾਅਦ ਵੱਡੇ ਹੋ ਜਾਂਦੇ ਆ ਬਾਈ, ਫਿਰ ਵੰਡੀਆਂ ਪੈਣ ਲੱਗ ਜਾਂਦੀਆਂ ਨੇ, ਤੇਰ ਮੇਰ ਹੋਣ ਲੱਗ ਜਾਂਦੀ ਆ। ਮੰਨ ਲਓ ਜਿਵੇਂ ਦੋ ਭਰਾ ਨੇ ਜਾਂ ਤਿੰਨ ਭਰਾ ਨੇ, ਮਾਂ ਪਿਓ ਤਾਂ ਇੱਕੋ ਹੀ ਹੁੰਦਾ ਨਾ, ਭਰਾ ਅਲੱਗ-ਅਲੱਗ ਹੋ ਗਏ, ਵਿਆਹ ਹੋ ਗਿਆ, ਸਿਸਟਮ ਚੱਲੀ ਜਾਂਦਾ ਇਦਾਂ ਹੀ। ਉਦੋਂ ਬਾਅਦ ਬਾਈ ਅਲੱਗ ਹੋ ਜਾਂਦੇ ਨੇ, ਕੋਈ ਇੱਕ ਤਾਂ ਮੰਨ ਲਓ ਜੌਬ ਕਰਦਾ ਜਾਂ ਬਾਕੀ ਖੇਤੀਬਾੜੀ ਕਰਦੇ ਨੇ, ਕੋਈ ਵੀ ਜਿਵੇਂ ਅਲੱਗ-ਅਲੱਗ ਕਿੱਤਾ ਹੁੰਦਾ, ਹਨਾ। ਉਹਦੇ ਵਿੱਚ ਕਾਰਨ ਕੀ ਹੈ ਬਾਈ? ਭਰਾ ਅਲੱਗ ਹੋ ਗਏ, ਵੰਡੀਆਂ ਪੈ ਜਾਂਦੀਆਂ, ਮੰਨ ਲਓ ਪੈ ਗਈਆਂ, ਹਨਾ। ਜਿਵੇਂ ਖੁਦ ਸਾਡੇ ਘਰੇ ਹੋਇਆ ਬਾਈ, ਇਹ ਰੀਅਲ ਦੇ ਵਿੱਚ ਗੱਲ ਆ, ਹਨਾ, ਸਾਡੇ ਖੁਦ ਹੋਇਆ ਵਾ, ਜਿਵੇਂ ਮੇਰੇ ਡੈਡੀ ਹੋਰੀ ਤਿੰਨ ਭਰਾ ਨੇ, ਚਲੋ ਕੋਈ ਵਜ੍ਹਾ ਹੁੰਦੀ ਆ। ਉਸੇ ਤਰ੍ਹਾਂ ਬਾਈ ਇਹ ਕਹਿਣਾ ਮੈਂ ਵੀ ਬਾਈ ਪਿਆਰ ਕਿਤੋਂ ਨਹੀਂ ਮਿਲਦਾ ਆਪਾਂ ਨੂੰ। ਪੈਸਾ ਤਾਂ ਬਾਹਲੀ ਵੱਖਰੀ ਚੀਜ਼ ਆ ਬਾਈ, ਪੈਸਾ ਤਾਂ ਬਾਹਲੀ ਦੂਰ ਦੀ ਗੱਲ ਆ ਵੀ ਆਪਾਂ ਕਹਿੰਦੇ ਵੀ ਰਿਸ਼ਤੇ ਬਚਾਵੋ ਭਰਾ ਬਣ ਕੇ। ਮੈਂ ਇੱਕ ਸਟੇਟਸ ਪਾਇਆ ਸੀ ਪਿਛਲੇ ਦਿਨੀ ਫੇਸਬੁੱਕ ਤੇ ਵੀ ਲੋਕਾਂ ਦੇ ਇੰਨੇ ਕਮੈਂਟ ਆਏ ਵੀ ਕਹਿੰਦੇ ਯਾਰ ਹਾਂ ਸਹੀ ਗੱਲ ਆ ਵੀ ਜਿਹੜਾ ਪੈਸਾ ਹੱਥਾਂ ਦੀ ਮੈਲ ਆ, ਹਨਾ, ਵੀ ਪੈਸਾ ਤਾਂ ਬੰਦਾ ਕੰਮ ਕਰਕੇ ਬਣਾ ਹੀ ਲੈਂਦਾ ਲਗਭਗ ਸਾਲ ਨਹੀਂ ਦੋ ਸਾਲਾਂ ਦੇ ਵਿੱਚ।
ਜਿਹੜੇ ਰਿਸ਼ਤੇ ਨੇ ਬਾਈ, ਰਿਸ਼ਤੇ ਨਹੀਂ ਮਿਲਦੇ ਹੈਗੇ, ਆਪਾਂ ਨੂੰ ਪਤਾ। ਹੁਣ ਪਹਿਲਾਂ ਇੰਨੇ ਰਿਸ਼ਤੇ ਹੁੰਦੇ ਸੀ, ਡੈਡੀ ਹੁਰੀ ਮੰਨ ਲਓ ਜਿਵੇਂ ਉਹ ਕਿੰਨੇ ਭਰਾ ਹੁੰਦੇ ਸੀ ਆਪਣੇ ਬਜ਼ੁਰਗ, ਪੰਜ ਛੇ ਜਾਣੇ, ਫਿਰ ਉਹਨਾਂ ਦੇ ਭੈਣਾਂ ਹੁੰਦੀਆਂ ਸੀਗੀਆਂ, ਜਿਵੇਂ ਮੇਰੀਆਂ ਭੂਆ ਜੀ ਹੁਰੇ ਤਿੰਨ ਨੇ, ਅਸੀਂ ਖੁਦ ਆਉਣੇ ਜਾਂਦੇ ਹਾਂ ਹਨਾ। ਮੈਂ ਇਹੀ ਕਹਿਣਾ ਬਾਈ, ਭਰਾ ਬਣ ਕੇ ਰਿਸ਼ਤੇ ਕਿਤੋਂ ਨਹੀਂ ਮਿਲਦੇ ਹੈਗੇ, ਰਿਸ਼ਤਿਆਂ ਨੂੰ ਬਣਾ ਕੇ ਰੱਖੋ। ਪੈਸਾ ਤਾਂ ਬਾਈ ਆਉਂਦਾ ਜਾਂਦਾ ਰਹਿੰਦਾ। ਪਹਿਲਾਂ ਮੰਨ ਲਓ ਆਪਣੇ ਬਜ਼ੁਰਗ ਸੀ, ਜਿਵੇਂ ਮੇਰੇ ਦਾਦਾ ਜੀ ਹੁਰੀ ਸੱਤ ਅੱਠ ਭਰਾ ਸੀਗੇ, ਠੀਕ ਹੈ ਜੀ, ਕੱਚੇ ਘਰ ਸੀ, ਛੋਟੇ ਜਿਹੇ ਘਰ, ਇੱਕ ਦੋ ਕਮਰੇ ਹੁੰਦੇ ਸੀ, ਆਪਾਂ ਨੂੰ ਪਤਾ ਆ। ਖੇਤੀਬਾੜੀ ਦਾ ਕੋਈ ਸਾਧਨ ਬਾਈ ਉਦੋਂ ਨਾਰਮਲੀ ਜਿਹੜੀ ਆਪਾਂ ਕਹਿੰਦੇ ਆ ਜਿਵੇਂ ਝੋਨਾ ਤਾਂ ਆਪਣੇ ਹੋਣ ਲੱਗਿਆ, ਹੁਣ ਹੋਣ ਲੱਗਿਆ ਤਕਰੀਬਨ ਪੰਦਰਾਂ ਵੀਹ ਸਾਲਾਂ ਦਾ ਝੋਨਾ ਹੋਣ ਲੱਗਿਆ ਤੇ ਕਣਕ ਹੋਣ ਲੱਗੀ ਆ। ਪਹਿਲਾਂ ਲੋਕਾਂ ਦਾ ਗੁਜ਼ਾਰਾ ਵੀ ਬਾਈ ਉਦੋਂ ਹੋਈ ਜਾਂਦਾ ਸੀ। ਆਮਦਨ ਦੇਖੀ ਉਦੋਂ ਆਮਦਨ ਵੀ ਕੁਛ ਨਹੀਂ ਸੀ, ਔਲਾਦ ਇੰਨੀ ਹੁੰਦੀ ਸੀ, ਮੰਨ ਲਓ ਇੱਕ ਜਾਣਾ ਇੱਕ ਬਜ਼ੁਰਗ ਦੇ ਘਰੇ ਘੱਟੋ ਘੱਟ ਦਸ ਬੱਚੇ ਹੁੰਦੇ ਸੀ, ਪੈਦਾ ਹੁੰਦੇ ਸੀ। ਆਮਦਨ ਦਾ ਸਾਧਨ ਕੋਈ ਹੈ ਨਹੀਂ ਸੀ। ਸਾਧਨ ਕੀ ਸੀ? ਜਾਂ ਤਾਂ ਵਪਾਰ ਹੁੰਦਾ ਸੀ ਊਠਾਂ ਵਗੈਰਾ ਦਾ, ਜਿਵੇਂ ਆਪਣੇ ਬਲਦਾਂ ਦਾ, ਮ- ਪਸ਼ੂਆਂ ਦਾ ਵਪਾਰ ਹੁੰਦਾ ਸੀ ਹਨਾ। ਤੇ ਆਪਣਾ ਖੇਤੀ ਦੇ ਵਿੱਚ ਕੀ ਹੁੰਦਾ ਸੀ? ਜਿਉਂ, ਛੋਲੇ, ਸਰ੍ਹੋਂ ਵਗੈਰਾ, ਬਾਜਰਾ, ਜਿਹੜੀਆਂ ਚੀਜ਼ਾਂ ਸੀ ਆਪਾਂ ਖੁਦ ਦੇਖੀਆਂ ਨੇ ਬਾਈ ਹਨਾ, ਇਹ ਚੀਜ਼ਾਂ ਹੁੰਦੀਆਂ ਸੀ। ਪਹਿਲਾਂ ਲੋਕਾਂ ਕੋਲ ਜਿੰਨੀ ਆਪਾਂ ਕਹਿੰਦੇ ਗਰੀਬੀ ਸੀ ਨਾ, ਉਨੀ ਦਿਲ ਦੀ ਅਮੀਰੀ ਸੀ। ਪਿੱਛੇ ਬਾਈ ਮੈਂ ਰਾਜਸਥਾਨ ਗਿਆ ਗਰਮੀ ਦੇ ਵਿੱਚ, ਅਪ੍ਰੈਲ ਦੇ ਵਿੱਚ, ਉੱਥੇ ਲੋਕਾਂ ਦੇ ਕੱਚੇ ਘਰ ਅੱਜ ਵੀ ਮੌਜੂਦ ਨੇ ਬਾਈ। ਮੇਰੇ ਮਨ ਨੂੰ ਇੰਨੀ ਸ਼ਾਂਤੀ ਮਿਲੀ ਜਾ ਕੇ ਵੀ ਰੂਹ ਖੁਸ਼ ਹੋ ਗਈ। ਦੇਖ ਕੇ ਤਾਂ ਲੱਗਦਾ ਵੀ ਯਾਰ ਆਪਣੇ ਹਰੇਕ ਦੇ ਪੱਕੇ ਮਕਾਨ ਨੇ ਹਨਾ, ਟੁਕੜੀਆਂ ਚਾੜ੍ਹ ਰੱਖੀਆਂ ਨੇ ਆਪਣੇ ਹਰੇਕ ਨੇ। ਉੱਥੇ ਲੋਕਾਂ ਨੇ ਅੱਜ ਵੀ ਕੱਚੇ ਘਰ ਆ ਬਾਈ। ਪਿਆਰ ਕੀ ਆ ਨਾ, ਨਜਾਇਜ਼ ਪਿਆਰ ਆ, ਸਾਰੇ ਇਕੱਠੇ ਬਹਿ ਕੇ ਖਾਣਾ ਖਾਂਦੇ ਨੇ। ਬਾਕੀ ਗੱਲ ਖਾਣਾ ਕੀ, ਜਿਹੜੀ ਰੋਟੀ ਖਾਂਦੇ ਨੇ ਇਕੱਠੇ ਬਹਿ ਕੇ, ਭੁੰਜੇ ਬਹਿ ਕੇ ਖਾਂਦੇ ਨੇ ਸਾਰੇ। ਆਪਣਾ ਹੁਣ ਟੇਬਲ ਵਗੈਰਾ ਆਪਾਂ ਕਹਿੰਦੇ ਡਾਈਨਿੰਗ ਟੇਬਲ ਲਾਓ ਜੀ ਹਨਾ, ਆਪਾਂ ਕੁੜੀ ਨੂੰ ਦਾਜ ਦਿੰਦੇ ਆ, ਅਲੱਗ-ਅਲੱਗ ਦਿੰਦੇ ਆ, ਸਿਸਟਮ ਸਾਰਾ ਆਪਾਂ ਨੂੰ ਪਤਾ ਹੀ ਹੈ ਹਨਾ, ਰੀਤੀ ਰਿਵਾਜ ਜਿਵੇਂ ਚੱਲਦੇ ਨੇ। ਸਾਰੇ ਭੁੰਜੇ ਬਹਿ ਕੇ ਬਈ ਖਾਣਾ ਖਾਂਦੇ ਨੇ। ਇੱਕ ਗੱਲ ਹੋਰ, ਉੱਥੇ ਚੁੱਲ੍ਹੇ ਤੇ ਸਾਰਾ ਖਾਣਾ ਬਣਦਾ। ਆਪਣੇ ਤਾਂ ਹੁਣ ਗੈਸ ਸਿਲੰਡਰ ਆ ਗਏ ਜਾਂ ਜਿਵੇਂ ਬਿਜਲੀ ਵਾਲਾ ਸਿਸਟਮ ਆ ਗਿਆ ਹਨਾ, ਚਲੋ ਉਹ ਚੱਲ ਪਿਆ, ਇੰਡਕਸ਼ਨ ਵਗੈਰਾ ਚੱਲ ਪਏ। ਸਾਰਾ ਉੱਥੇ ਜਿਹੜਾ ਖਾਣਾ ਬਣਦਾ ਬਾਈ ਚੁੱਲ੍ਹੇ ਤੇ ਬਣਦਾ। ਅਸੀਂ ਖੁਦ ਜਾ ਕੇ ਉੱਥੇ ਰੋਟੀ ਖਾਧੀ ਬਾਈ, ਚਾਹ ਪਾਣੀ ਪੀਤਾ, ਜਦੋਂ ਇੰਨਾ ਪਿਆਰ ਦਿੱਤਾ ਉਹ ਲੋਕਾਂ ਨੇ। ਉਹ ਕਹਿੰਦੇ ਬਾਈ ਸਾਡੇ ਕੋਲੇ ਇੰਨਾ ਅਸੀਂ ਪੈਸਾ ਤਾਂ ਨਹੀਂ ਕਹਿ ਸਕਦੇ, ਪਰ ਆ ਜਿਹੜੇ ਪਿਆਰ ਆ ਵੀ ਸਾਡੇ 'ਚ ਬਾਹਲਾ। ਬਾਕੀ ਗੱਲ ਸਹੀ ਆ ਬਾਈ, ਜਦੋਂ ਆਪਾਂ ਛੋਟੇ ਹੁੰਦੇ ਸੀ ਹਨਾ, ਮੇਰੇ ਮਾਮਾ ਜੀ ਦੀਆਂ ਬੇਟੀਆਂ ਆ ਜਾਂਦੀਆਂ, ਇਕੱਠੇ ਆਪਾਂ ਰਿਸ਼ਤੇਦਾਰੀ 'ਚ ਸਾਰੇ ਜਾਂਦੇ ਜਦੋਂ ਛੁੱਟੀਆਂ ਹੁੰਦੀਆਂ। ਛੁੱਟੀਆਂ ਦਾ ਆਪਾਂ ਨੂੰ ਚਾਅ ਹੁੰਦਾ ਸੀ, ਜਿਹੜੀਆਂ ਜੂਨ ਦੀਆਂ ਛੁੱਟੀਆਂ ਹੁੰਦੀਆਂ ਸੀ, ਤਕਰੀਬਨ ਇੱਕ ਮਹੀਨੇ ਦੀਆਂ ਛੁੱਟੀਆਂ ਹੁੰਦੀਆਂ ਸੀ। ਸਾਰਿਆਂ ਨੂੰ ਚਾਅ ਹੁੰਦਾ ਸੀ ਵੀ ਯਾਰ ਆਪਾਂ ਨੇ ਛੁੱਟੀਆਂ 'ਚ ਜਾਣਾ। ਆਪਾਂ ਪਹਿਲੀ ਪਲੈਨਿੰਗ ਕਰ ਲੈਂਦੇ ਸੀ ਮੈਂ ਉਹਦੇ ਕੋਲੇ ਜਾਣਾ। ਸਾਡੇ ਆਉਂਦੇ ਘੱਟੋ ਘੱਟ ਅਸੀਂ ਬਈ ਦਸ ਬਾਰਾਂ ਜਾਣੇ ਹੁੰਦੇ, ਇਕੱਠੇ ਖੇਡਦੇ ਕਰਦੇ, ਪਤਾ ਹੀ ਨਹੀਂ ਸੀ ਲੱਗਦਾ ਹਨਾ ਕਦੋਂ ਦਿਨ ਚੜ੍ਹ ਗਿਆ, ਰਾਤ ਹੋ ਗਈ, ਜਮੀ ਨਹੀਂ ਸੀ ਪਤਾ ਲੱਗਦਾ, ਇੰਨਾ ਪ੍ਰੇਮ ਪਿਆਰ ਸੀ। ਹੁਣ ਬਾਈ ਵਿਆਹੇ ਗਏ, ਅਲੱਗ-ਅਲੱਗ ਹੋ ਗਏ ਹਨਾ। ਅੱਜ ਵੀ ਸਾਡੀ ਬਹੁਤ ਬਣਦੀ ਹੈ ਬਈ ਪਰਮਾਤਮਾ ਦੀ ਕਿਰਪਾ ਨਾਲ। ਮੈਂ ਸਾਰੀਆਂ ਮੇਰੀਆਂ ਭੈਣਾਂ ਨੇ, ਮਾਮਾ ਜੀ ਦੀ ਬੇਟੀਆਂ, ਮਾਸੀ ਦੀ, ਮੈਂ ਸਾਰੀਆਂ ਕੋਲ ਜਾਂਦਾ ਬਈ, ਮਨ ਨੂੰ ਇੰਨੀ ਖੁਸ਼ੀ ਮਿਲਦੀ ਹੈ ਨਾ ਜਦੋਂ ਆਪਾਂ ਜਾਂਦੇ ਹਾਂ ਹਨਾ। ਆਪ ਵੀ ਵਿਚਾਰੇ ਬਹੁਤ ਕਰਦੇ ਆ।
ਇੱਥੇ ਬਈ ਦੁਨੀਆ ਤੋਂ ਲੈ ਕੇ ਕੀ ਜਾਣਾ ਆਪਾਂ ਨੇ ਯਾਰ, ਇਕੱਲਾ ਪਿਆਰ ਆ ਬਾਈ, ਹੋਰ ਕੁਛ ਨਹੀਂ, ਨਾਲ ਕੁਛ ਨਹੀਂ ਜਾਂਦਾ। ਜਿਹੜੀ ਆਪਣੀ ਘਰਾਂ ਦੇ ਵਿੱਚ ਲੜਾਈ ਹੋ ਗਈ, ਮੰਨ ਲਓ ਦੋ ਭਰਾ ਨੇ, ਆਪਾਂ ਕਹਿੰਦੇ ਆ ਭਾਂਡੇ ਖੜਕਣਗੇ, ਜ਼ਰੂਰ ਖੜਕਦੇ ਆ ਬਈ, ਕੋਈ ਸ਼ੱਕ ਨਹੀਂ ਇਹਦੇ ਵਿੱਚ। ਉਹ ਖੜਕਦੇ ਕਾਹਦੇ ਕਾਰਨ ਨੇ, ਉਹ ਆਪਾਂ ਉਹਦਾ ਸੋਲਿਊਸ਼ਨ ਨਹੀਂ ਲੱਭਦੇ, ਹੱਲ ਨਹੀਂ ਲੱਭਦੇ ਵੀ ਕਾਰਨ ਕੀ ਆ, ਕਾਹਤੋਂ ਲੜਾਈ ਹੋ ਰਹੀ ਹੈ। ਉਹ ਬਈ ਆਪਣੇ ਮਨਾਂ ਦੇ ਵਿੱਚ ਨਾ ਕੋਈ ਵਹਿਮ ਹੁੰਦਾ। ਮੰਨ ਲਓ ਇੱਕ ਤੋਂ ਕੰਮ ਕੋਈ ਘੱਟ ਕਰਦਾ, ਕੋਈ ਵੱਧ ਕਰਦਾ, ਜਾਂ ਆਪਣੇ ਲੇਡੀ ਜਿਹੜੀਆਂ ਔਰਤਾਂ ਹੁੰਦੀਆਂ ਨੇ ਘਰੇ, ਕਈ ਵਾਰ ਉਹਨਾਂ ਦੇ ਮਨ ਦੇ ਵਿੱਚ ਇਦਾਂ ਦਾ ਕੋਈ ਸ਼ੱਕ ਹੋ ਜਾਂਦਾ ਹਨਾ, ਵੀ ਉਹ ਤਾਂ ਹੀ ਬਾਹਲਾ ਕੰਮ ਕਰਦਾ, ਤੂੰ ਤਾਂ ਸਾਰਾ ਦਿਨ ਖਪਿਆ ਰਹਿਣਾ, ਉਹ ਵਿਹਲਾ ਰਹਿੰਦਾ, ਜੇ ਉਹ। ਆਪਾਂ ਨੂੰ ਨਾਰਮਲ ਆਪਾਂ ਪਿੰਡਾਂ ਦੇ ਵਿੱਚ ਇਹ ਗੱਲਾਂ ਚੱਲਦੀਆਂ ਨੇ ਅਕਸਰ। ਉਹੀ ਜਿਹੜਾ ਸ਼ੱਕ ਹੁੰਦਾ ਬਾਈ, ਉਹ ਵੱਡਾ ਬਣ ਜਾਂਦਾ, ਕਈ ਵਾਰ ਤਾਂ ਕਾਤਲ ਵੀ ਹੋ ਜਾਂਦੇ ਨੇ ਹਨਾ। ਜਿਹੜੀ ਸ਼ੱਕ ਦੀ ਨਿਗਾਹ ਹੁੰਦੀ ਹੈ, ਇਹ ਗਲਤ ਹੋ ਜਾਂਦੀ ਹੈ। ਆਪਾਂ ਦੇਖਦੇ ਹਾਂ ਆਪਣੇ ਪਿੰਡਾਂ ਵਿੱਚ ਬਹੁਤ ਕਾਤਲ ਹੋਏ ਨੇ ਬਾਈ, ਆਪਾਂ ਦੇਖਦੇ ਹਾਂ, ਕਿਉਂਕਿ ਇਹਦਾ ਕੋਈ ਕੋਈ ਨਾ ਕੋਈ ਹੱਲ ਤਾਂ ਹੁੰਦਾ ਹੀ ਆ। ਨਾ ਕੋਈ ਆਪਣਾ ਇਹੋ ਜਿਹਾ ਕੋਈ ਰਿਸ਼ਤੇਦਾਰ ਹੁੰਦਾ ਜਿਹੜਾ ਸੱਚ ਨੂੰ ਸੱਚ ਕਹਿ ਸਕੇ, ਜਾਂ ਕੋਈ ਪਿੰਡ ਦਾ ਬੰਦਾ ਹੁੰਦਾ ਵੀ ਸਹੀ ਨੂੰ ਸਹੀ ਕਹਿ ਸਕੇ, ਕਿਉਂਕਿ ਬਾਈ ਝੇਪ ਮੰਨਦਾ, ਉਹਨੂੰ ਮੰਨਦਾ ਵੀ ਮੈਂ ਵੀ ਵਰਤਣਾ ਹਨਾ, ਵੀ ਕੱਲ ਨੂੰ ਉਹ ਮੇਰੇ ਨਾਲ ਟੁੱਟ ਜੂ। ਪਰ ਬਾਈ ਨਹੀਂ, ਜੇ ਇੱਕ ਵਾਰ ਤੁਸੀਂ ਸੱਚ ਬੋਲ ਦੋਗੇ ਨਾ, ਚਾਹੇ ਅਗਲੇ ਦੀ ਗੱਲ ਚੁਭੂ ਵੀ ਕੰਡੇ ਵਾਂਗੂ, ਪਰ ਉਹਦਾ ਰਿਜ਼ਲਟ ਮਿਲੂ ਮਿਲੂਗਾ ਜਿਹੜਾ ਸੱਚ ਹੁੰਦਾ ਆਪਣਾ। ਥੋੜਾ ਟਾਈਮ ਲੱਗ ਜੂ, ਮਹੀਨੇ ਦੋ ਮਹੀਨੇ ਬੰਦੇ ਨੂੰ ਪਤਾ ਲੱਗ ਜਾਣਾ ਵੀ ਹਾਂ ਬਿਲਕੁਲ ਇਸੇ ਤਰ੍ਹਾਂ ਬਈ ਸਾਡੇ ਘਰੇ ਆ। ਮੈਂ ਖੁਦ ਆਪਦੀ ਹੱਡ ਬੀਤੀ ਦੱਸਦਾ ਬਾਈ। ਮੰਨ ਲਓ ਸਾਡੇ ਮੇਰੇ ਡੈਡੀ ਨੂੰ ਤਿੰਨ ਭਰਾ ਨੇ ਹਨਾ, ਇੱਕ ਬਰਨਾਲੇ ਰਹਿੰਦਾ, ਚਲੋ ਉਸ ਐਸ ਐਚ ਓ ਰਿਟਾਇਰ ਹੋ ਗਏ, ਬਹੁਤ ਵਧੀਆ ਬਾਈ, ਇੱਕ ਪਿੰਡ 'ਚ ਆ। ਇਸੇ ਤਰ੍ਹਾਂ ਬਾਈ ਕੋਈ ਚਲੋ ਵਹਿਮ ਹੋ ਗਿਆ, ਕੋਈ ਵਿੱਚ ਹੋਰ ਆਪਾਂ ਨਾ ਲੋਕ ਹੁੰਦੇ ਨੇ ਹਨਾ ਉਂਗਲਾਂ ਲਾਉਣ ਵਾਲੇ, ਪਰ ਸੋਚਣਾ ਤਾਂ ਬਾਈ ਆਪਾਂ ਨੇ ਹਨਾ, ਆਪਣੇ ਮਨ ਨੇ ਸੋਚਣਾ ਵੀ ਯਾਰ ਆਪਾਂ ਕਾਹਦੇ ਪਿੱਛੇ ਲੜੇ ਆ, ਜ਼ਮੀਨਾਂ ਜਾਇਦਾਦ ਆਪਾਂ ਕਾਹਦੇ ਪਿੱਛੇ ਬਣਾਉਣੇ ਆ ਹਨਾ। ਕੰਮ ਬਾਈ ਇੱਥੇ ਕਿਸੇ ਦਾ ਨਹੀਂ ਰੁਕਦਾ, ਕੰਮ ਸਾਰਿਆਂ ਨਾਲ ਚੱਲੀ ਜਾਂਦਾ, ਪਰ ਖਾਣੀ ਸਾਰਿਆਂ ਨੂੰ ਦੋ ਟਾਈਮ ਦੀ ਰੋਟੀ ਆ, ਸੁੱਖ ਸ਼ਾਂਤੀ ਨਾਲ ਮਿਲੀ ਜਾਵੇ ਰੋਟੀ, ਆਪਾਂ ਤਾਂ ਇਹ ਗੱਲ ਕਹਿੰਦੇ ਆ ਹਨਾ। ਸਾਰੇ ਬਈ ਆਪੋ ਆਪਣੇ ਘਰੇ ਮੌਜਾਂ ਮਾਣਦੇ ਆ, ਪਰ ਹਾਂ ਗੱਲ ਉਹੀ ਮੋੜ ਘੋੜ ਕੇ ਪਿਆਰ ਦੀ ਆਉਂਦੀ ਆ। ਜਿਹੜਾ ਪਿਛਲਾ ਟਾਈਮ ਆ ਬਾਈ ਉਹ ਵਾਪਸ ਨਹੀਂ ਆਉਂਦਾ। ਜਿਵੇਂ ਹੁਣ ਮੰਨ ਲਓ ਮੇਰੀ ਬੇਟੀ ਬੈਠੀ ਆ ਨਾ ਮੇਰੇ ਕੋਲ, ਇਹਨਾਂ ਨੇ ਉਹ ਟਾਈਮ ਨਹੀਂ ਦੇਖਿਆ ਹੈਗਾ ਜਿਹੜਾ ਆਪਾਂ ਨੇ ਦੇਖਿਆ ਟਾਈਮ। ਆਪਾਂ ਤੋਂ ਜਿਹੜੇ ਵੱਡੇ ਸੀ, ਦਾਦੇ ਦਾਦਾ ਜੀ ਹੋਰੀ, ਪੜਦਾਦੇ ਹੋਰੀ, ਉਹਨਾਂ ਨੇ ਹੋਰ ਵੀ ਟਾਈਮ ਦੇਖਿਆ। ਪਰ ਆਪਣੀ ਜਿਹੜੀ ਨੱਬੇ ਤੋਂ ਲੈ ਕੇ ਦੋ ਹਜ਼ਾਰ ਦੀ ਪੀੜ੍ਹੀ ਆ, ਸੰਨ ਉੱਨੀ ਸੌ ਨੱਬੇ ਤੋਂ ਲੈ ਕੇ ਦੋ ਹਜ਼ਾਰ, ਜਿਹੜਾ ਦਸ ਸਾਲਾਂ ਦਾ ਜਿਹੜਾ ਆਪਣੀ ਜਨਰੇਸ਼ਨ ਆ, ਆਪਣੀ ਜਨਰੇਸ਼ਨ ਨੇ ਗਰੀਬੀ ਵੀ ਦੇਖੀ ਆ, ਉਹ ਖੇਡਾਂ ਵੀ ਦੇਖੀਆਂ ਨੇ, ਗੁੱਲੀ ਡੰਡੇ, ਕੱਚ ਦੀਆਂ ਗੋਲੀਆਂ ਖੇਡੀਆਂ, ਬੰਟਣੇ ਬੰਟੇ ਖੇਡਣੇ ਆਪਾਂ ਨੇ, ਨਾਲੀਆਂ ਦੇ ਵਿੱਚ ਹੱਥ ਮਾਰੀ ਜਾਣੇ ਬਾਈ ਹਨਾ। ਹੁਣ ਤਾਂ ਨਾਲੀਆਂ 'ਚ ਨਿਰਾ ਗੰਦ ਆਪਾਂ ਨੂੰ ਪਤਾ, ਛੋਟੀ ਬੀਹੀ ਹੁੰਦੀ ਉਹਦੇ ਵਿੱਚ ਹੀ ਬੈਟ ਬਾਲ ਖੇਡੀ ਜਾਣਾ। ਹੁਣ ਤਾਂ ਗਰਾਊਂਡ ਬਣ ਗਏ ਨੇ, ਲਗਭਗ ਪਿੰਡਾਂ 'ਚ ਤਾਂ ਹਜੇ ਵੀ ਗਰਾਊਂਡ ਹੈ ਨਹੀਂ ਬਾਈ, ਐਵੇਂ ਬੱਚੇ ਖੇਡਦੇ ਆ ਸਾਰੇ ਇਕੱਠੇ ਹੁੰਦੇ ਬਾਈ, ਬਾਂਦਰ ਕਿੱਲਾ ਕਿਤੇ ਕੁਛ ਕਿਤੇ ਕੁਛ, ਤਾਂਸ ਖੇਡਦੇ ਹਨਾ ਆਪਣੇ ਬਜ਼ੁਰਗ। ਨਾਲੇ ਤਾਂ ਬਾਈ ਦਿਨ ਰਾਤ ਕੰਮ ਕਰਦੇ ਸੀ, ਨਾਲੇ ਤਾਂਸ ਖੇਡਦੇ ਸੀ। ਜਿਹੜੀਆਂ ਸੱਥਾਂ ਨੇ ਅੱਜ ਕੱਲ੍ਹ ਲਗਭਗ ਖਾਲੀ ਹੋ ਗਈਆਂ। ਮੈਨੂੰ ਨਹੀਂ ਲੱਗਦਾ ਸਾਡੇ ਪਿੰਡ ਦੇ ਵਿੱਚ ਬਾਈ ਘੱਟੋ ਘੱਟ ਜਾਂ ਚਾਰ ਜਾਂ ਪੰਜ ਬਜ਼ੁਰਗ, ਵੱਧ ਤੋਂ ਵੱਧ ਦਸ ਬਜ਼ੁਰਗ ਬਹਿੰਦੇ ਹੋਣਗੇ ਸੱਥ ਦੇ ਵਿੱਚ। ਬਜ਼ੁਰਗ ਬਾਈ ਹੈ ਹੀ ਨਹੀਂ ਕੋਈ, ਸਾਰਾ ਆਪੋ ਆਪਣੇ ਘਰੇ ਬੈਠੇ ਰਹਿੰਦੇ ਨੇ, ਜਾਂ ਜਿਹੜੇ ਹੈਗੇ ਆ ਬਾਹਰ ਨੂੰ ਚਲੇ ਗਏ, ਉਮਰਾਂ ਘੱਟ ਗਈਆਂ।
ਹਰ ਕੋਈ ਕਹਿੰਦਾ ਆਪਦੇ ਘਰੇ ਹੁਣ ਸਿਆਣੇ ਹੀ ਆ ਬਾਈ, ਹਰੇਕ ਵਾਲਾ ਹੀ ਕਹਿੰਦਾ ਵੀ ਆਪਾਂ ਆਪਦੇ ਘਰੇ ਸਿਆਣੇ ਬਸ, ਪਰ ਉਹ ਟਾਈਮ ਨਹੀਂ ਮਿਲਦਾ ਬਾਈ ਜਿਵੇਂ ਇਕੱਠੇ ਹੋ ਕੇ ਬਹਿੰਦੇ ਸੀ ਹਨਾ। ਆਪਣੀਆਂ ਭੈਣਾਂ ਹੋਈਆਂ ਵੱਡੀਆਂ, ਮੇਰੇ ਤਾਏ ਦੀ ਬੇਟੀ ਸੀ, ਇਕੱਠੇ ਤਰਿੰਜਣ ਤਾਣਾ ਬੁਣਦੀਆਂ ਦਰੀਆਂ। ਮੈਨੂੰ ਖੁਦ ਚਾਅ ਹੁੰਦਾ ਸੀ ਬਾਈ, ਜਿਵੇਂ ਮੇਰੀ ਬੇਟੀ ਅੱਠ ਸਾਲ ਦੀ, ਮੈਨੂੰ ਐਡੇ ਕੁ ਨੂੰ ਚਾਅ ਹੁੰਦਾ ਸੀ ਵੀ ਯਾਰ ਆਪਾਂ ਵੀ ਇਹ ਦਰੀਆਂ ਬੁਣੀਏ ਹਨਾ, ਵੀ ਕੀ ਸਿਸਟਮ, ਜਿਵੇਂ ਨਾਲਾ ਬੁਣਦੇ ਸੀ ਉਹਦੇ ਵਿੱਚ ਫੇਕੀਆਂ ਲੰਘਾਉਂਦੇ ਹੁੰਦੇ ਸੀਗੇ। ਉਹ ਤਾਂ ਹੁਣ ਖਤਮ ਹੀ ਹੋ ਗਿਆ ਬਾਈ ਲਗਭਗ ਸਿਸਟਮ ਸਾਰਾ, ਨਾ ਵਾਪਸ ਆਵੇ ਉਹ ਚੀਜ਼। ਜਿਹੜਾ ਸਮਾਂ ਜਿਵੇਂ ਕੁਲਦੀਪ ਮਾਨਕੀ ਦਾ ਸਮਾਂ ਵੀ ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ ਬਾਈ, ਗੱਲ ਬਿਲਕੁਲ ਸਹੀ ਹੈ, ਜਿਹੜਾ ਸਮਾਂ ਲੰਘ ਗਿਆ ਮੁੜ ਕੇ ਵਾਪਸ ਨਹੀਂ ਆਉਂਦਾ। ਸੋ ਮੈਂ ਤਾਂ ਭਰਾਵੋ ਇਹੀ ਕਹਿਣਾ ਵੀ ਯਾਰ ਰਿਸ਼ਤਿਆਂ ਨੂੰ ਵਿਗਾੜੋ ਨਾ ਬਾਈ ਬਣ ਕੇ, ਰਿਸ਼ਤਿਆਂ ਨੂੰ ਬਣਾ ਕੇ ਰੱਖੋ ਨਾ, ਉਹਨਾਂ ਦੀ ਅਹਿਮੀਅਤ ਨੂੰ ਸਮਝੋ। ਜਿਵੇਂ ਹੁਣ ਹਰ ਇੱਕ ਦੇ ਇਕੱਲਾ ਇਕੱਲਾ ਜਵਾਕ ਆ, ਮੰਨ ਲਓ ਮੇਰੇ ਇੱਕ ਬੇਟੀ ਆ ਹਨਾ, ਅਗਲਾ ਕਹਿੰਦਾ ਯਾਰ ਬਸ ਬਾਹਲੇ ਬੱਚੇ ਨੂੰ ਆਪਾਂ ਕਿੱਥੋਂ ਸੰਭਾਲ ਲਾਂਗੇ, ਖਰਚੇ ਬਾਹਲੇ ਨੇ ਬਾਈ, ਬੱਚੇ ਆਪੇ ਹੀ ਪਲ ਪੁਲ ਜਾਂਦੇ ਨੇ, ਦੋ ਤਾਂ ਬੱਚੇ ਘੱਟੋ ਘੱਟ ਹੋਣ, ਠੀਕ ਹੈ ਨਾ। ਹੁਣ ਪਹਿਲਾਂ ਬਜ਼ੁਰਗ ਹੁੰਦੇ ਸੀ, ਇੰਨੇ ਬੱਚੇ ਹੁੰਦੇ ਸੀ, ਉਹਨਾਂ ਦੇ ਕਿਹੜਾ ਵਿਆਹ ਕਿਉਂ ਰਹਿ ਗਏ ਉਹ, ਜਾਂ ਪੜ੍ਹੇ ਹੀ ਨਹੀਂ ਹੈਗੇ। ਜੇ ਇਹੋ ਜਿਹਾ ਉਦੋਂ ਸਿਸਟਮ ਸੀ ਉਦੋਂ ਹੋਈ ਗਿਆ, ਜਿਹੜਾ ਹੁਣ ਵਾਲਾ ਸਿਸਟਮ ਆ ਹੁਣ ਚੱਲੀ ਜਾਊ। ਵੀ ਬਾਹਲਾ ਸੋਚੋ ਨਾ ਬਾਈ, ਜਿਹੜਾ ਪਰਮਾਤਮਾ ਨੇ ਕਰਨਾ ਉਹ ਹੋਣੀ ਹੋਣਾ, ਬੰਦੇ ਦੇ ਹੱਥ ਕੁਛ ਨਹੀਂ, ਬਾਹਲੀ ਮੈਂ ਮੈਂ ਨਾ ਕਰੋ, ਕੰਮ ਕਰੋ, ਆਪਦੀ ਮਿਹਨਤ ਕਰੋ। ਮੈਂ ਵੀ ਆਪਦਾ ਕੰਮ ਕਰਦਾ, ਮਿਹਨਤ ਕਰਦਾ ਹਨਾ। ਹਾਂ, ਕਿਸੇ ਦਾ ਹੱਕ ਨਾ ਖਾਓ ਬਈ, ਆਪਦੇ ਹੱਕ ਦੀ ਕਮਾਈ ਕਰੋ, ਉਹਦਾ ਰਿਜ਼ਲਟ ਮਿਲਦੀ ਮਿਲਦਾ। ਮੰਨ ਲਓ ਤੁਸੀਂ ਅੱਜ ਜਿਹੜੀ ਚੀਜ਼ ਸੋਚ ਲਈ, ਮੈਂ ਦੋ ਹਜ਼ਾਰ ਸੋਲਾਂ ਦੇ ਪੰਦਰਾਂ ਸੋਲਾਂ ਦੇ ਵਿੱਚ ਚੰਡੀਗੜ੍ਹ ਜੌਬ ਕਰਦਾ ਸੀ, ਮੇਰੇ ਵੀ ਹੱਡ ਬੀਤੀ ਆ। ਸਾਡਾ ਗੱਡੀ ਦੇ ਵਿੱਚ ਫਾਸਟੈਗ ਦਾ ਕੰਮ ਸੀ ਬਾਈ, ਜਿਹੜੇ ਆਪਾਂ ਟੋਲ ਟੈਕਸ ਲੱਗੇ ਨੇ ਉਦੋਂ ਸਟਾਰਟਿੰਗ 'ਚ, ਉਦੋਂ ਆਪਾਂ ਨੂੰ ਮੇਰੇ ਕਿਸੇ ਨੂੰ ਪਤਾ ਨਹੀਂ ਸੀ ਵੀ ਫਾਸਟੈਗ ਦੇ ਵਿੱਚ ਇਹ ਕੰਮ ਵੀ ਹੈਗਾ। ਮੈਂ ਸੋਚ ਜਦੋਂ ਗੱਡੀ ਦੇ ਵਿੱਚ ਟੈਗ ਲਾਉਂਦਾ ਸੀ ਨਾ ਬਾਈ, ਮੈਂ ਸੋਚਦਾ ਸੀ ਯਾਰ ਵੀ ਆਹ ਗੱਡੀ 'ਚ ਮੈਂ ਬਹਿ ਜਾਊਂਗਾ ਖੁਦ। ਜਦੋਂ ਸਾਡੇ ਕੋਲ ਕਸਟਮਰ ਆਉਂਦਾ ਸੀ ਨਾ, ਵੱਡੀਆਂ ਵੱਡੀਆਂ ਗੱਡੀਆਂ ਦੇਖੀਆਂ ਜਦੋਂ ਸੋਚ, ਕਿਉਂਕਿ ਆਪਾਂ ਬਾਈ ਘਰੋਂ ਇੰਨੇ ਅਮੀਰ ਤਾਂ ਹੈ ਨਹੀਂ ਸੀ ਨਾ, ਗਰੀਬ ਸੀ, ਨਾਰਮਲ ਆਪਣੇ ਕੋਲ ਜ਼ਮੀਨ ਆ ਜਿਵੇਂ ਆਪਣੇ ਹੁੰਦੀ ਆ ਜ਼ਿਮੀਂਦਾਰਾਂ ਕੋਲ। ਸੋਚਿਆ ਬਾਈ ਦੋ ਹਜ਼ਾਰ ਸੋਲਾਂ 'ਚ ਚਲੋ ਮੈਰਿਜ ਹੋ ਗਈ, ਘਰ ਆ ਗਏ ਵੀ ਇੱਥੇ ਕੋਈ ਕੰਮ ਕਾਰ ਹੋਰ ਸੈੱਟ ਕਰਦੇ ਆ, ਚੰਡੀਗੜ੍ਹ ਦੂਰ ਆ। ਚਲੋ ਹੁੰਦੇ ਹੁੰਦੇ ਹੌਲੀ ਹੌਲੀ ਕੰਮ ਸੈੱਟ ਕਰ ਲਿਆ, ਕੁਛ ਕੰਮ ਕੀਤੇ, ਘਾਟੇ ਵੀ ਪਏ ਬਿਜ਼ਨਸ, ਤੁਹਾਨੂੰ ਪਤਾ ਹਨਾ, ਰਿਸਕ ਲੈਣਾ ਪੈਂਦਾ। ਪਰ ਹਾਂ ਮੈਂ ਕੰਮ ਕਰਦਾ ਸੀ ਬਈ, ਆਪਦੀ ਲਗਨ ਨਾਲ ਕੀਤਾ ਸੀ, ਕੰਮ ਨਹੀਂ ਚੱਲਿਆ ਕੋਈ ਗੱਲ ਨਹੀਂ, ਆਪਾਂ ਨਸ਼ਾ ਪੱਤਾ ਤਾਂ ਨਹੀਂ ਕੀਤਾ, ਨਾ ਹੀ ਆਪਾਂ ਨੂੰ ਮੇਰੇ ਘਰਦਿਆਂ ਨੇ ਕਿਹਾ ਵੀ ਤੂੰ ਪੈਸਾ ਖਰਾਬ ਕਰਤਾ। ਕਿਉਂਕਿ ਜੇ ਆਪਾਂ ਸੁਣਦੇ ਆ ਨਾ ਗੱਲ ਸਹੀ ਆ ਵੀ ਜਿਹੜੀ ਅਕਲ ਆ ਬੰਦੇ ਨੂੰ ਬਦਾਮ ਖਾਣ ਨਾਲ ਨਹੀਂ ਆਉਂਦੀ, ਧੱਕੇ ਖਾਣ ਨਾਲ ਹੀ ਆਉਂਦੀ ਆ ਬਾਈ। ਇਹ ਗੱਲ ਹਕੀਕਤ ਆ ਬਈ, ਹੱਡ ਬੀਤੀ ਦੱਸਦਾ ਮੈਂ। ਉਦੋਂ ਮੈਂ ਸੋਚਿਆ ਯਾਰ ਵੀ ਮੈਂ ਵੀ ਐਡੀ ਵੱਡੀ ਕਾਰ ਲੈ ਲੂੰਗਾ। ਹੌਲੀ ਹੌਲੀ ਮੈਂ ਸੋਚਿਆ ਸੀ ਉਦੋਂ ਵੀ ਤਕਰੀਬਨ ਮੈਂ ਦੋ ਹਜ਼ਾਰ ਤੇਈ ਚੌਵੀ 'ਚ ਜਾ ਕੇ ਆਪਣੀ ਕਾਰ ਲਊ, ਤਕਰੀਬਨ ਵੀ ਮੈਂ ਛੇ ਸਾਲਾਂ ਦਾ ਗੈਪ ਸਹਿਆ, ਸੱਤ ਸਾਲਾਂ ਦਾ ਘੱਟੋ ਘੱਟ। ਹੁੰਦੇ ਹਵਾਂਦੇ ਹੀ ਚਲੋ ਮੈਂ ਕਾਰ ਲੈਣੀ ਹੈ, ਘਰ ਦੇ ਕਹਿੰਦੇ ਠੀਕ ਆ। ਆਪਦੀ ਮਿਹਨਤ ਨਾਲ ਕਾਰ ਲਈ ਆ ਵੀ ਮੈਂ।
ਲਈ ਸੈਕਿੰਡ ਹੈਂਡ ਆ, ਹੋਂਡਾ ਸਿਟੀ ਕਾਰ ਆ ਮੇਰੇ ਕੋਲੇ, ਪਰਮਾਤਮਾ ਦੀ ਕਿਰਪਾ ਨਾਲ ਚਾਰ ਲੱਖ ਦੀ ਆਪਾਂ ਲਈ ਆ ਬਾਈ। ਕੋਈ ਇਹ ਚ ਹਉਮੈ ਵਾਲੀ ਗੱਲ ਨਹੀਂ। ਮੈਂ ਇਹ ਕਹਿਣਾ ਬਾਈ, ਅਗਲਾ ਕਹਿੰਦਾ ਯਾਰ ਹੰਕਾਰ, ਹੰਕਾਰ ਨਹੀਂ ਬਾਈ, ਮਿਹਨਤ ਨਾਲ ਕੁਝ ਵੀ ਬਣੋ। ਸਿੱਧੂ ਮੂਸੇਵਾਲਾ ਬਾਈ ਮਾਰਿਆ ਗਿਆ, ਕਹਿੰਦੇ ਉਹ ਹੰਕਾਰ ਆ ਗਿਆ। ਹੰਕਾਰ ਨਹੀਂ ਬਾਈ, ਉਹ ਬੰਦਾ ਆਪਦੀ ਮਿਹਨਤ ਨਾਲ ਗਿਆ, ਆਪਾਂ ਨੂੰ ਪਤਾ ਕਿੱਥੋਂ ਉੱਠਿਆ, ਕਿਹੜੇ ਪਿੰਡਾਂ 'ਚ ਜਿੱਥੇ ਬੱਸਾਂ ਨਹੀਂ ਆਉਂਦੀਆਂ ਹਨਾ, ਕੋਈ ਬੱਸ ਦਾ ਸਾਧਨ ਨਹੀਂ ਉੱਥੇ। ਆਪਣੇ ਪਿੰਡਾਂ 'ਚ ਆਪਾਂ ਨੂੰ ਪਤਾ ਹੀ ਆ, ਪਿੱਛੇ ਆਪਣੇ ਮਤਲਬ ਕਿ ਪਿੰਡ ਹਟਵੇਂ ਹੁੰਦੇ ਨੇ, ਨਾ ਹੀ ਆਪਣੇ ਕੋਈ ਵਧੀਆ ਐਜੂਕੇਸ਼ਨ ਦਾ ਮਾਹੌਲ ਆ। ਸਰਕਾਰੀ ਸਕੂਲ ਹੁੰਦੇ ਉੱਥੇ ਫਿਰ ਸਟਾਫ ਨਹੀਂ ਪੂਰਾ ਹੁੰਦਾ, ਟੀਚਰ ਨਹੀਂ ਪੂਰੇ ਹੁੰਦੇ। ਸੋ ਇਸ ਤਰ੍ਹਾਂ ਬਾਈ ਆਪਦੀ ਮਿਹਨਤ ਕਰੋ, ਪਰਮਾਤਮਾ ਇੱਕ ਦਿਨ ਮਿਹਨਤ ਨੂੰ ਭਾਗ ਲਾਉਂਦੀ ਲਾਉਂਦਾ ਬਈ। ਬਸ ਆਪਣੇ ਕੋਲੇ ਕੀ ਆ, ਪੇਸ਼ੈਂਸ ਨਹੀਂ ਹੁੰਦੀ, ਆਪਣੇ 'ਚ ਸਹਿਣਸ਼ੀਲਤਾ ਨਹੀਂ ਹੈਗੀ। ਆਪਾਂ ਕਹਿੰਦੇ ਆ ਬਸ ਵੀ ਹੁਣੀ ਮੰਨ ਲਓ ਮੈਂ ਤਾਂ ਕੀਤੀ ਇਨਵੈਸਟਮੈਂਟ, ਮੰਨ ਲਓ ਕੋਈ ਵੀ ਮੈਂ ਕੰਮ ਕਰ ਲਾ, ਜੇ ਮੈਂ ਦੁਕਾਨ ਕਰ ਲਈ ਮੇਰਾ ਕੰਮ ਚੱਲ ਪਿਆ, ਨਾ ਇੱਦਾਂ ਨਹੀਂ, ਤਕਰੀਬਨ ਦੋ ਸਾਲ ਤਿੰਨ ਸਾਲ ਤਾਂ ਲੱਗਦੇ ਆ ਬਈ। ਆਪਾਂ ਦੇਖਦੇ ਹਾਂ ਹਨਾ, ਹੁਣ ਆਪਾਂ ਬੱਚਾ ਪੜ੍ਹਨ ਲਾਉਣੇ ਆ, ਆਪਾਂ ਖੁਦ ਪੜ੍ਹੇ ਆ, ਆਪਾਂ ਤਾਂ ਚਲੋ ਮੈਂ ਤਾਂ ਸਰਕਾਰੀ ਸਕੂਲ 'ਚ ਪੜ੍ਹਿਆ, ਪਹਿਲੀ ਕੱਚੀ ਪਹਿਲੀ ਪੱਕੀ, ਆਪਣਾ ਸਿਸਟਮ ਆਹੀ ਹੁੰਦਾ ਸੀ ਹਨਾ, ਪਿੰਡਾਂ ਵਾਲਿਆਂ ਦਾ ਮਾਹੌਲ ਲਗਭਗ ਸਾਰੇ ਇੱਦਾਂ ਹੀ ਪੜ੍ਹੇ ਨੇ। ਸੋ ਜਿਵੇਂ ਜ਼ਿਮੀਂਦਾਰ ਖੇਤੀ ਕਰਦਾ, ਅੱਜ ਮੰਨ ਲਓ ਆਪਣੇ ਝੋਨਾ ਬੀਜ ਲਿਆ, ਹੌਲੀ ਹੌਲੀ ਵੱਡਾ ਹੁੰਦਾ, ਚਾਰ ਮਹੀਨਿਆਂ ਬਾਅਦ ਉਹ ਵੱਢਿਆ ਜਾਂਦਾ ਹਨਾ, ਫਿਰ ਕਣਕ ਬੀਜਦਾ। ਉਸ ਤਰ੍ਹਾਂ ਬਾਈ ਸਿਹਤ ਸਹਿਣਸ਼ੀਲਤਾ ਜ਼ਰੂਰੀ ਆ ਆਪਣੇ 'ਚ। ਕੰਮ ਕਰੋ, ਹਾਂ ਕੰਮ ਲਗਨ ਨਾਲ ਕਰੋ, ਆਪਣੀ ਮਿਹਨਤ ਨਾਲ ਕਰੋ, ਮਿਹਨਤ ਨੂੰ ਭਾਗ ਲੱਗੂ ਲੱਗੂ, ਪ੍ਰਮਾਤਮਾ ਨੇ ਫਲ ਲਾਉਣੀ ਲਾਉਣਾ ਇੱਕ ਦਿਨ। ਇਹ ਤਾਂ ਹੋ ਹੀ ਨਹੀਂ ਸਕਦਾ ਵੀ ਕੰਮ ਨੂੰ ਆਪਣੀ ਮਿਹਨਤ ਨੂੰ ਭਾਗ ਨਾ ਲੱਗੇ ਹਨਾ। ਇਸ ਤਰ੍ਹਾਂ ਬਾਈ ਅਲੱਗ-ਅਲੱਗ ਹੁਣ ਅੱਜ ਕੱਲ੍ਹ ਜਿਵੇਂ ਨਵੀਂ ਪੀੜ੍ਹੀ ਆ ਗਈ, ਨਸ਼ੇ ਆਪਾਂ ਨੂੰ ਪਤਾ ਨਸ਼ਿਆਂ ਦਾ ਰੁਝਾਨ ਬਾਹਲਾ ਹੋ ਗਿਆ। ਇਹਦੇ ਵਿੱਚ ਆਪਣੇ ਮਾਂ ਪਿਓ ਦੀ ਗਲਤੀ ਹੁੰਦੀ ਹੈ ਬਾਈ ਬਹੁਤ ਜ਼ਿਆਦਾ। ਮੈਂ ਕਹਿਣਾ ਮਾਂ ਪਿਓ ਸਹੀ ਹੁੰਦਾ ਪਰ ਮਾਂ ਪਿਓ ਗਲਤ ਵੀ ਹੁੰਦਾ ਬਾਈ। ਮੰਨ ਲਓ ਆਪਣਾ ਬੱਚਾ ਗਿਆ, ਆਪਾਂ ਬੱਚੇ ਦਾ ਦੇਖਦੇ ਨਹੀਂ ਵੀ ਬੱਚਾ ਕਿੱਧਰ ਨੂੰ ਵਗ ਗਿਆ, ਉਹਦੇ ਨਾਲ ਰਲ ਗਿਆ, ਚਲੋ ਚੱਕਿਆ ਮੋਟਰਸਾਈਕਲ ਉਹਦੇ ਨਾਲ ਵਗ ਗਿਆ ਬਾਈ। ਆਪਾਂ ਬੱਚੇ ਨੂੰ ਕੰਮ ਨਹੀਂ ਲਾਉਂਦੇ, ਘਰੇ ਆਪਣੇ ਕੰਮ ਹੁੰਦੇ ਨੇ, ਮਾਲ ਪਸ਼ੂ ਸਾਂਭੋ, ਖੇਤ ਜਾਓ ਜੀ, ਘਰ ਦੇ ਹੋਰ ਕੰਮ ਹੁੰਦੇ ਨੇ ਨਾ। ਆਪਾਂ ਕਹਿੰਦੇ ਕੋਈ ਗੱਲ ਨਹੀਂ, ਸਾਰੀ ਉਮਰ ਹੀ ਪਈ ਆ ਬਾਈ, ਜਿਹੜੀ ਉਹੀ ਹੈ ਨਾ ਉਹ ਸਾਰੀ ਉਮਰ, ਉਹ ਫਿਰ ਮਾਂ ਪਿਓ ਪਛਤਾਉਂਦੇ ਨੇ ਸਾਰੀ ਉਮਰ ਵੀ ਅਸੀਂ ਜੇ ਮਾੜਾ ਮੋਟਾ ਬੱਚੇ ਨੂੰ ਕੰਮ ਤੇ ਲਾਇਆ ਹੁੰਦਾ ਤਾਂ ਵਧੀਆ ਸੀ। ਆਪਾਂ ਬਾਈ ਖੁਦ ਅਸੀਂ ਕਿਉਂ ਨਹੀਂ ਵਿਗੜੇ ਬਾਈ? ਸਾਨੂੰ ਬਾਈ ਇੰਨਾ ਮੇਰੇ ਘਰ ਦੇ ਤੋਂ ਡਰ ਨਹੀਂ ਲੱਗਦਾ ਜਿੰਨੇ ਮੇਰੇ ਚਾਚੇ ਤਾਇਆਂ ਤੋਂ ਡਰ ਲੱਗਦਾ। ਇਹ ਬਾਈ ਹਰੇ ਜਿਹੜੇ ਸਾਰੇ ਬੱਚੇ ਨੇ ਮੇਰੀ ਉਮਰ ਦੇ ਹੋਣਗੇ, ਸਾਰੇ ਏਦਾਂ ਹੀ ਡਰਦੇ ਹੋਣਗੇ। ਅਸੀਂ ਕਿਉਂ ਨਹੀਂ ਨਸ਼ਿਆਂ 'ਚ ਪਏ ਬਾਈ? ਕੰਮ ਛੋਟੇ ਹੁੰਦੇ ਕੰਮ ਤੇ ਲੱਗ ਗਏ ਸੀ ਬਾਈ, ਕੁੱਟ ਪੈਂਦੀ ਸੀ। ਹੁਣ ਤਾਂ ਕਹਿੰਦੇ ਸਾਡੇ ਬੱਚੇ ਨੂੰ ਕੁੱਟੋ ਨਾ ਜੀ, ਵੀ ਕਿਉਂ ਕੁੱਟਦੇ ਹੋ? ਇਹ ਗੱਲ ਰੀਅਲ 'ਚ ਹੈ ਬਾਈ। ਹੁਣ ਮਾਂ ਪਿਓ ਖੁਦ ਕਹਿੰਦੇ ਨੇ ਸਕੂਲ ਦੇ ਵਿੱਚ ਜੇ ਕੋਈ ਬੱਚੇ ਨੂੰ ਘੂਰਿਆ ਜਾਂਦਾ ਤਾਂ ਉੱਥੇ ਮਾਂ ਪਿਓ ਕਹਿੰਦੇ ਸਾਡੇ ਬੱਚੇ ਨੂੰ ਘੂਰੋ ਨਾ ਜੀ। ਬਾਈ ਕਿਉਂ ਨਾ ਘੂਰੋ? ਘੂਰਨਾ ਬਣਦਾ, ਫਿਰ ਬੱਚਾ ਪੜੂ ਕਿਵੇਂ ਬਾਈ? ਇੱਥੋਂ ਦਾ ਬੱਚਾ ਵਿਗੜਦਾ। ਜਦੋਂ ਆਪਾਂ ਸ਼ਹਿ ਦੇਣ ਲੱਗ ਜਾਂਦੇ ਹਾਂ ਮਾਂ ਪਿਓ ਨੂੰ ਆਪਣੇ ਬੱਚਿਆਂ ਨੂੰ, ਉੱਥੋਂ ਬੱਚਾ ਵਿਗੜਦਾ ਬਾਈ। ਸੋ ਮੈਂ ਤਾਂ ਕਹਿਣਾ ਬਈ ਟੀਚਰਾਂ ਨੂੰ ਵੀ ਹਨਾ ਬੇਨਤੀ ਕਰਦਾ ਵੀ ਬੱਚਿਆਂ ਨੂੰ ਘੂਰੋ ਬਾਈ। ਮਾਂ ਪਿਓ ਨੂੰ ਕਹਿਣਾ ਵੀ ਟੀਚਰਾਂ ਨੂੰ ਕਹੋ ਵੀ ਸਾਡਾ ਬੱਚਾ ਗਲਤ ਹਰਕਤ ਕਰਦਾ, ਇਹਨੂੰ ਘੂਰੋ, ਪੜ੍ਹਦਾ ਨਹੀਂ ਤਾਂ ਘੂਰੋ। ਇਹੀ ਆਪਾਂ ਤਾਂ ਕਹਿ ਸਕਦੇ ਹਾਂ। ਬਾਕੀ ਬਈ ਹਰ ਇੱਕ ਦੀ ਅਲੱਗ-ਅਲੱਗ ਸੋਚ ਹੁੰਦੀ ਹੈ, ਕੋਈ ਕਿਵੇਂ ਸੋਚਦਾ। ਵਿੱਚ ਹੁਣ ਮੈਨੂੰ ਕਹਿੰਦੇ ਹੋਣਗੇ ਲੈ ਤਾਂ ਊਈਂ ਭੌਂਕੀ ਜਾਂਦਾ ਯਾਰ, ਬਾਈ ਊਈਂ ਨਹੀਂ ਭੌਂਕਦਾ, ਮੈਂ ਰੀਅਲ 'ਚ ਕਹਿ ਰਿਹਾ ਜਿਹੜੀਆਂ ਆਪਣੇ ਨਾਲ ਹੱਡ ਬੀਤੀਆਂ ਹੋਈਆਂ ਹੋਈਆਂ ਨੇ। ਤਾਈਓ ਮੈਂ ਕਿਹਾ ਵੀ ਇਹਦਾ ਟਾਈਟਲ ਪਾਇਆ ਦਿਲ ਦੀਆਂ ਗੱਲਾਂ।
ਹਨਾ। ਦਿਲ ਦੀਆਂ ਗੱਲਾਂ ਬਈ, ਚਲੋ ਕੋਈ ਕਿਵੇਂ ਆ ਕੋਈ ਕਿਵੇਂ ਆ, ਮਨ ਦੇ ਵਿੱਚ ਭੜਾਸ ਹੁੰਦੀ ਆ ਹਨਾ, ਕੱਢਣੀ ਪੈਂਦੀ ਹੈ ਬਾਈ। ਹਜੇ ਆਪਣੀ ਜਿਹੜੀਆਂ ਔਰਤਾਂ ਹੁੰਦੀਆਂ ਨੇ ਉਹ ਤਾਂ ਫੇਰ ਵੀ ਰੋ ਲੈਂਦੀਆਂ ਨੇ, ਜਿਹੜਾ ਬੰਦਾ ਹੁੰਦਾ ਨਾ ਉਹ ਆਪਣੇ ਦਿਲ ਦੇ ਵਿੱਚ ਬਹੁਤ ਸੰਭਾਲਦਾ ਜਿਹੜੇ ਦੁੱਖ ਹੁੰਦੇ ਨੇ ਹਨਾ। ਘਾਟੇ ਵਾਲੀ ਜ਼ਿੰਦਗੀ ਨੇ ਬਹੁਤ ਸਹਿਆ, ਪਰਮਾਤਮਾ ਦੀ ਕਿਰਪਾ ਨਾਲ ਬਈ ਆਪਦੀ ਮਿਹਨਤ ਨਾਲ ਆਪਾਂ ਇੱਥੋਂ ਤੱਕ ਆਏ ਹਾਂ। ਮੈਂ ਸਾਰੇ ਨੌਜਵਾਨ ਵੀਰਾਂ ਨੂੰ ਇਹੀ ਕਹਿਣਾ ਚਾਹੁੰਦਾ ਬਈ ਆਪਦੀ ਮਿਹਨਤ ਕਰੋ, ਮਿਹਨਤ ਤੋਂ ਬਿਨਾਂ ਕੁਝ ਵੀ ਨਹੀਂ ਹੈਗਾ। ਹਾਂ ਟਾਈਮ ਜ਼ਰੂਰ ਲੱਗਦਾ, ਦੋ ਸਾਲ ਤਿੰਨ ਸਾਲ ਟਾਈਮ ਲੱਗਦਾ, ਆਪਦਾ ਕੰਮਕਾਰ ਕਰੋ। ਜਿਹੜੇ ਬਾਹਰ ਜਾਂਦੇ ਨੇ, ਮੰਨ ਲਓ ਅੱਜ ਤੀਹ ਲੱਖ ਰੁਪਈਆ ਲਾ ਕੇ ਬੰਦਾ ਬਾਹਰ ਗਿਆ ਬਾਈ, ਅੱਜ ਮੰਨ ਲਓ ਹੁਣ ਆਪਣੇ ਕਿੱਲੇ ਦਾ ਰੇਟ ਪੰਜਾਹ ਲੱਖ ਰੁਪਈਆ, ਹੁਣ ਆਪਾਂ ਨੂੰ ਹੋਇਆ ਪਿਆ ਸੱਠ ਲੱਖ ਵੀ ਵਿੱਚ ਕਰੋੜਾਂ ਪਹੁੰਚ ਗਈ। ਸਾਡੇ ਪਿੰਡ ਜਿਹੜੇ ਬੱਚੇ ਬਾਈ ਕਿੱਲਾ ਵੇਚ ਕੇ ਗਏ ਨੇ ਉਹਨਾਂ ਤੋਂ ਬਣਿਆ ਨਹੀਂ, ਚਾਹੇ ਮੇਰੇ ਪਿੰਡ ਦੇ ਮੈਨੂੰ ਪਤਾ ਹੁਣ ਕਹਿਣਗੇ ਯਾਰ ਤੂੰ ਇਹ ਕੀ ਬੋਲਦੀ ਜਾਂਦਾ, ਪਰ ਬਾਈ ਇਹ ਰੀਅਲ ਦੇ ਵਿੱਚ ਆ। ਜਿਹੜੇ ਜ਼ਮੀਨ ਵੇਚ ਕੇ ਗਏ ਨੇ ਉਹਨਾਂ ਤੋਂ ਕਿੱਲਾ ਬਾਈ ਅੱਜ ਕਿੱਲਾ ਕੀ ਬਾਈ ਯਾਰ ਵਿੱਘਾ ਵੀ ਨਹੀਂ ਬਣਿਆ ਉਹਨਾਂ ਤੋਂ, ਕਿੱਲਾ ਤਾਂ ਦੂਰ ਦੀ ਗੱਲ ਆ, ਇੱਕ ਵਿੱਘਾ ਵੀ ਨਹੀਂ ਬਣਿਆ। ਸਾਡੇ ਰਿਸ਼ਤੇਦਾਰ 'ਚ ਪਿੱਛੇ ਜੇ ਮੁੰਡਾ ਗਿਆ ਬਾਈ, ਜ਼ਮੀਨ ਵੇਚ ਕੇ ਗਏ ਨੇ, ਮੈਂ ਨਹੀਂ ਸੋਚਦਾ ਵੀ ਉਹ ਕੁਛ ਬਣਾ ਲੂਗਾ ਇੱਥੇ। ਬਾਈ ਜਦੋਂ ਬੰਦਾ ਉਰੇ ਨਹੀਂ ਕੰਮ ਕਰਦਾ ਬਾਹਰ ਜਾ ਕੇ ਕੀ ਕਰ ਲੂਗਾ, ਕੰਮ ਤਾਂ ਲੇਬਰ ਦੀ ਹੈ ਨਾ ਉੱਥੇ ਵੀ। ਜਿਹੜਾ ਬੰਦਾ ਉਰੇ ਬਾਈ ਪੰਜ ਸੌ ਰੁਪਇਆ ਕਮਾਉਣਾ ਮੈਨੂੰ ਲੱਗਦਾ ਬੰਦਾ ਵਧੀਆ, ਕੋਈ ਖਰਚਾ ਤਾਂ ਨਹੀਂ, ਰੋਟੀ ਟੁੱਕ ਘਰ ਦਾ ਉਹਦਾ। ਹੁਣ ਬੰਦਾ ਬਾਹਰ ਰਹਿੰਦਾ ਬਾਈ, ਮੈਂ ਜੌਬ ਕਰਦਾ ਸੀ, ਮੇਰੀ ਪੱਚੀ ਹਜ਼ਾਰ ਰੁਪਇਆ ਸੈਲਰੀ ਸੀ, ਬਚਦਾ ਕੁਛ ਨਹੀਂ ਸੀ, ਬਚਦਾ ਚਾਰ ਪੰਜ ਹਜ਼ਾਰ ਸੀ, ਖਰਚੇ ਹੋ ਜਾਂਦੇ ਨੇ ਬਾਈ ਉਹਨੇ, ਆਪਾਂ ਨੂੰ ਪਤਾ ਬਾਹਰ ਰਹਿਣਾ ਕਿਹੜਾ ਸੌਖਾ ਹਨਾ। ਆਪਦਾ ਕੰਮ ਕਰੋ ਇੱਥੇ ਬਾਈ, ਦੱਬ ਕੇ ਬਾਹੋ ਰੱਜ ਕੇ ਖਾਓ। ਪੰਜਾਬ ਆ ਜਿਹੜਾ ਆਪਣਾ, ਕਿਸੇ ਨੂੰ ਵੀ ਭੁੱਖਾ ਨਹੀਂ ਮਰਨ ਦਿੰਦਾ, ਕਿਉਂਕਿ ਆਪਣੇ ਲੋਕਾਂ ਦੇ ਵਿੱਚ ਜਿਹੜੀ ਦਿਲ ਦੀ ਅਮੀਰੀ ਬਾਹਲੀ ਆ। ਪਰ ਹਾਂ ਹੁਣ ਇਹ ਜਿਹੜਾ ਸਿਸਟਮ ਆ, ਦਿਲ ਦੀ ਅਮੀਰੀ ਤਾਂ ਹੈਗੀ ਆ, ਲੋਕਾਂ ਦੇ ਦਿਲ ਅੱਜ ਵੀ ਪਿਘਰਦੇ ਨੇ, ਕਿਸੇ ਨੂੰ ਦੇਖਿਆ ਨਹੀਂ ਜਾਂਦਾ, ਕਿਸੇ ਦਾ ਦਰਦ ਨਹੀਂ ਦੇਖਿਆ ਜਾਂਦਾ ਹਨਾ। ਪਰ ਬਈ ਆਪਣੇ ਰਿਸ਼ਤੇ ਨੂੰ ਅਹਿਮੀਅਤ ਜ਼ਰੂਰ ਦਿਓ। ਭੈਣ ਭਰਾ ਹੋ ਗਏ, ਚਾਚੇ ਤਾਏ ਹੋ ਗਏ, ਜਿਵੇਂ ਆਪਣੀਆਂ ਭੂਆ ਜੀ ਹੋਰੀ ਹੋ ਗਏ ਹਨਾ, ਉਹਨਾਂ ਕੋਲ ਜਾਓ ਬਈ ਯਾਰ, ਸਾਲ ਦੇ ਵਿੱਚ ਬੰਦਾ ਇੱਕ ਦੋ ਦਿਨ ਤਾਂ ਕੱਢ ਹੀ ਸਕਦਾ, ਕਿੱਡੀ ਕੁ ਵੱਡੀ ਗੱਲ ਆ, ਇੰਨੇ ਕਿੰਨੇ ਕੁ ਬੰਦੇ ਕੋਲੇ ਕੰਮਕਾਰ ਹੁੰਦੇ ਨੇ ਹਨਾ, ਵੀ ਇੱਕ ਦੋ ਦਿਨ ਬੰਦਾ ਕੱਢ ਸਕਦਾ, ਜ਼ਰੂਰ ਜਾਓ ਬਈ। ਆਪਸ ਦੇ ਵਿੱਚ ਜਿਹੜਾ ਪ੍ਰੇਮ ਪਿਆਰ ਭਾਈਚਾਰਾ ਬਣਾ ਕੇ ਰੱਖੋ ਤੇ ਧੀਆਂ ਨੂੰ ਬਹੁਤ ਪਿਆਰ ਕਰੋ ਬਈ, ਮੈਂ ਤਾਂ ਇਹੀ ਕਹਿਣਾ। ਇੱਕ ਹਾਂ ਗੱਲ ਹੋਰ ਯਾਦ ਆ ਗਈ, ਹੁਣ ਬੱਚੇ ਦਾ ਬਈ ਬਰਥਡੇ ਹੋਣਾ, ਜਨਮ ਦਿਨ ਆਪਾਂ ਮਨਾਉਣ ਲੱਗ ਗਏ ਹਨਾ, ਹੌਲੀ ਹੌਲੀ ਆਪਣੇ ਪਿੰਡਾਂ 'ਚ ਮਨਾਉਣ ਲੱਗ ਗਏ, ਰਸਮ ਚੱਲ ਪਈ ਇਹ। ਪਹਿਲਾਂ ਸ਼ਹਿਰਾਂ 'ਚ ਹੁੰਦਾ ਸੀ, ਲਓ ਜੀ ਕੇਕ ਲਿਆਓ ਜੀ, ਕੇਕ ਲਿਆਂਦਾ, ਫਿਰ ਸਮੋਸੇ ਲਿਆਓ ਜੀ, ਖਾਣ ਪੀਣ ਜਿਹੜਾ ਹੁੰਦਾ ਉਹ ਆਪਾਂ ਘੱਟੋ ਘੱਟ ਆਪਣਾ ਨਾਂ ਵਾਲੀ ਹਜ਼ਾਰ ਪੰਦਰਾਂ ਸੌ ਗਾਲ ਦਿੰਦੇ ਹਾਂ। ਮੈਂ ਬਾਈ ਮੇਰੀ ਬੇਟੀ ਦੇ ਜਨਮ ਦਿਨ ਤੇ ਕਦੇ ਕੇਕ ਨਹੀਂ ਲੈ ਕੇ ਆਇਆ, ਪਰ ਹਾਂ ਸਾਡੇ ਰਿਸ਼ਤੇਦਾਰ ਜ਼ਰੂਰ ਲੈ ਕੇ ਆਏ ਸੀ, ਮੈਂ ਖਿਲਾਫ ਸੀ ਵੀ ਕੇਕ ਨਹੀਂ ਲੈ ਕੇ ਆਉਣਾ। ਮੈਂ ਬਾਈ ਬੇਟੀ ਦੇ ਜਨਮ ਦਿਨ ਤੇ ਆਏ ਸਾਲ ਇੱਕ ਦਰਖਤ ਜ਼ਰੂਰ ਲਾਉਣਾ, ਇੱਕ ਬੂਟਾ ਜ਼ਰੂਰ ਲਾਉਣਾ, ਕਿਉਂਕਿ ਬਾਈ ਉਹਨੇ ਵਧਣਾ ਫੁੱਲਣਾ। ਅੱਜ ਮੈਂ ਮੇਰੀ ਬੇਟੀ ਨਾਲ ਗੱਲਾਂ ਕਰਦਾ ਸੀ, ਉਹਦੇ ਮੈਂ ਦੂਸਰੇ ਬਰਥਡੇ ਦੇ ਉੱਪਰ ਬੂਟਾ ਲਾਇਆ ਸੀ ਬਾਈ, ਅੱਜ ਬਹੁਤ ਸੋਹਣਾ ਹੋਇਆ ਖੜਾ ਉਹ, ਜਦੋਂ ਹਵਾ ਚੱਲਦੀ ਹੈ ਬਹੁਤ ਸੋਹਣਾ ਝੂਲਾ ਝੂਮਰ ਪਾਉਂਦਾ ਝੂਲਦਾ। ਮੈਂ ਉਹਨੂੰ ਕਿਹਾ ਵੀ ਇਹ ਤੇਰੇ ਜਨਮ ਦਿਨ ਤੇ ਲਾਇਆ ਸੀ, ਕਹਿੰਦੀ ਪਾਪਾ ਐਡਾ ਵੱਡਾ ਹੋ ਗਿਆ। ਬਾਈ ਖੁਸ਼ੀ ਹੁੰਦੀ ਹੈ ਹਨਾ, ਕੇਕ ਤਾਂ ਆਪਣੇ ਖਾ ਲਿਆ ਪਤਾ ਨਹੀਂ ਲੱਗਿਆ ਕਿੱਧਰ ਗਿਆ। ਜਿਹੜਾ ਦਰਖਤ ਆ ਉਹ ਆਪਣੇ ਸਾਹਮਣੇ ਅੱਖਾਂ ਦੇ ਵੀ ਹਾਂ ਉਹਨੇ ਆਕਸੀਜਨ ਦੇਣੀ ਆਪਾਂ ਨੂੰ, ਹਵਾ ਪਵਿੱਤਰ ਹੁੰਦੀ ਆ, ਠੀਕ ਆ, ਹਰੇਵਾਈ ਰਹਿੰਦੀ ਆ।
ਮੈਂ ਤਾਂ ਇਹੀ ਕਹਿਣਾ ਬਈ ਆਪਣੇ ਬੱਚੇ ਦੇ ਜਨਮ ਦਿਨ ਦੇ ਉੱਪਰ ਇੱਕ ਰੁੱਖ ਜ਼ਰੂਰ ਲਾਓ, ਆਏ ਸਾਲ ਲਾਓ। ਜਾਂ ਕੋਈ ਮੇਨ ਚੀਜ਼ ਜਿਵੇਂ ਗੁਰਪੁਰਬ ਆ ਗਿਆ ਆਪਣੇ ਗੁਰੂ ਨਾਨਕ ਦੇਵ ਜੀ ਦਾ ਆ ਰਿਹਾ, ਤੇ ਅੱਗੇ ਆਪਣੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲਣੇ ਆ ਹਨਾ, ਉਦੋਂ ਜ਼ਰੂਰ ਲਾਓ ਬਈ, ਕਿਉਂਕਿ ਯਾਦਾਂ ਰਹਿ ਜਾਂਦੀਆਂ ਨੇ ਇਹ। ਬਾਅਦ ਚ ਤਾਂ ਆਪਾਂ ਨੂੰ ਪਤਾ ਹੀ ਆਪਣੇ ਸਾਰਿਆਂ ਨੇ ਮਰਨਾ ਬਈ, ਜਿਹੜਾ ਸਰੀਰ ਹੈ ਇਹ ਮਿੱਟੀ ਦੀ ਢੇਰੀ ਆ, ਨਾਲ ਕੁਛ ਨਹੀਂ ਜਾਂਦਾ। ਇਕੱਲੀ ਬੰਦੇ ਦੇ ਨਾ ਆਪਾਂ ਕਹਿੰਦੇ ਕੀ ਜਾਂਦਾ ਨਾਲ, ਕੁਛ ਨਹੀਂ ਜਾਂਦਾ, ਨਾਲ ਬਹੁਤ ਕੁਛ ਜਾਂਦਾ, ਇੱਜ਼ਤ ਜਾਂਦੀ ਹੈ ਬਈ ਜਿਹੜੀ ਸਭ ਤੋਂ ਪਿਆਰੀ ਹੈ। ਇੱਜ਼ਤ ਆਪਾਂ ਨੂੰ ਕਿਤੋਂ ਨਹੀਂ ਮਿਲਦੀ। ਆਪਾਂ ਕਹਿ ਦਿੰਦੇ ਯਾਰ ਬੰਦੇ ਤਾਂ ਊਈਂ ਮੇਰੀ ਮੇਰੀ ਕਰਦਾ, ਹਾਂ ਮੇਰੀ ਮੇਰੀ ਕਰਦਾ, ਪਰ ਪੈਸਾ ਬਣਾਓ ਬਈ, ਕੱਲ੍ਹ ਨੂੰ ਬਿਮਾਰੀ ਠਮਾਰੀ ਹੈ, ਪੈਸਾ ਬਣਾਓ, ਪਰ ਦੋ ਨੰਬਰ ਦਾ ਨਾ ਹੱਕ ਦਾ ਕਮਾਓ। ਜਿਹੜਾ ਹੱਕ ਦਾ ਕਮਾਓਗੇ ਉਹ ਕਿਤੇ ਨਹੀਂ ਜਾਂਦਾ ਬਈ, ਉਹ ਤੁਹਾਡੇ ਕੋਲ ਹੀ ਰਹਿਣਾ ਗਾ। ਸੋ ਇੰਨੀ ਕੁ ਬੇਨਤੀ ਕਰਦਾ ਬਾਈ ਵੀ ਰਿਸ਼ਤਿਆਂ ਨੂੰ ਬਣਾ ਕੇ ਰੱਖੋ ਭਰਾ ਬਣ ਕੇ, ਰਿਸ਼ਤਿਆਂ ਨੂੰ ਅਹਿਮੀਅਤ ਜ਼ਰੂਰ ਦਿਓ। ਆਪਣੇ ਹੁਣ ਮੰਨ ਲਓ ਜਿਵੇਂ ਇੱਕ ਰੱਖੜੀ ਦਾ ਤਿਉਹਾਰ ਚੱਲਦਾ ਆਪਣਾ, ਰੱਖੜੀ ਦੇ ਤਿਉਹਾਰ ਤੇ ਕੀ ਹੁੰਦਾ, ਆਪਾਂ ਵਿੱਚ ਕਹਿ ਦਿੰਦੇ ਯਾਰ ਇਹ ਤਾਂ ਪੈਸੇ ਲੈਣ ਦੀਆਂ ਮਾਰੀਆਂ ਕੁੜੀਆਂ ਆ ਜਾਂਦੀਆਂ ਨੇ। ਨਾ ਬਈ ਯਾਰ ਐਂ ਨਾ ਕਿਹਾ ਕਰੋ, ਇੱਕ ਦਿਨ ਆਉਂਦਾ ਸਾਲ ਦੇ ਵਿੱਚ, ਕਿੰਨਾ ਕੁ ਲੈ ਜਾਣਗੀਆਂ, ਪੰਜ ਸੌ ਹਜ਼ਾਰ ਰੁਪਏ ਲੱਗ ਜੂ, ਕਿੱਡੀ ਕੁ ਵੱਡੀ ਗੱਲ, ਆਪਾਂ ਕਾਹਦੇ ਖਾਤਰ ਕਮਾਉਣੇ ਜੇ ਕੁੜੀਆਂ ਆ ਜਾਂਦੀਆਂ ਹਨਾ, ਕੋਈ ਵੱਡੀ ਗੱਲ ਨਹੀਂ ਹੈਗੀ। ਰਿਸ਼ਤਿਆਂ ਨੂੰ ਸਮਝੋ। ਹੁਣ ਤਿਉਹਾਰ ਚੱਲਦੇ ਨੇ ਬਾਈ, ਹੁਣ ਦੀਵਾਲੀ ਦਾ ਤਿਉਹਾਰ ਆ ਰਿਹਾ ਅੱਗੇ ਦਸ ਪੰਦਰਾਂ ਦਿਨ ਤੱਕ, ਜਿਵੇਂ ਸੰਧਾਰੇ ਚੱਲਦੇ ਨੇ, ਸੰਧਾਰੇ ਵੀ ਹੁਣ ਤਾਂ ਬਾਈ ਮਾਡਰਨ ਹੋ ਗਏ ਨਾ, ਮਿਠਾਈਆਂ ਚੱਲ ਪਈਆਂ। ਮੈਂ ਤਾਂ ਇਹ ਕਹਿਣਾ ਵੀ ਬਾਜ਼ਾਰ ਦੀ ਚੀਜ਼ ਨਾ ਲਓ, ਜਿਵੇਂ ਵਧੀਆ ਸਮਾਨ ਲਓ, ਘਰੇ ਬਣਾ ਲਓ, ਖੋਆ ਕੱਢ ਲਓ ਘਰੇ, ਆਪਾਂ ਨੂੰ ਪਤਾ ਹਨਾ, ਕੋਈ ਦੇਸੀ ਪਿੰਨੀਆਂ ਵਗੈਰਾ, ਜਿਵੇਂ ਆਪਾਂ ਖੁਦ ਅਸੀਂ ਮੈਂ ਖੁਦ ਬਈ ਘਰ ਦੀ ਚੀਜ਼ ਦਾ ਸ਼ੌਕੀਨ ਆ ਵੀ ਘਰ ਦੀ ਚੀਜ਼ਾਂ ਬਣਾਓ। ਆਪਣੀਆਂ ਭੈਣਾਂ ਕੋਲ ਜ਼ਰੂਰ ਜਾਓ ਬਈ ਸਮਾਨ ਲੈ ਕੇ, ਨਾਲ ਕਿੱਡੀ ਕੁ ਵੱਡ ਬੰਦਾ ਵਗ ਜਾਂਦਾ ਹਨਾ, ਆਹੀ ਦਸ ਮਿੰਟ। ਅੱਜ ਵੈਸੇ ਤਾਂ ਅੱਜ ਕੱਲ੍ਹ ਕਿਸੇ ਕੋਲ ਟਾਈਮ ਹੈ ਨਹੀਂ, ਸੋਸ਼ਲ ਮੀਡੀਆ ਜ਼ਮਾਨਾ, ਹਰੇਕ ਕਹਿੰਦਾ ਯਾਰ ਮੈਂ ਤਾਂ ਬਿਜੀ ਆ ਬਿਜੀ ਆ, ਪਰ ਬਈ ਰਿਸ਼ਤਿਆਂ ਖਾਤਰ ਟਾਈਮ ਕੱਢਣਾ ਪੈਂਦਾ। ਤੇ ਮੇਰੀ ਬੇਟੀ ਆ ਗਈ ਤੇ ਸਰਗੁਣ, ਤੁਸੀਂ ਬੇਟਾ ਰਿਸ਼ਤਿਆਂ ਬਾਰੇ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਵੀ ਰਿਸ਼ਤਿਆਂ ਨੂੰ ਵਰਤੋ ਵਧੀਆ ਹਨਾ?
ਹੂੰ।
ਬਈ ਇਹ ਡਰਾਇੰਗ ਬਹੁਤ ਸੋਹਣੀ ਕਰਦੀ ਮੇਰੀ ਬੇਟੀ, ਇਹਨੂੰ ਬਹੁਤ ਸੋਹਣਾ ਸ਼ੌਂਕ ਹੈ, ਤੁਹਾਨੂੰ ਦਿਖਾਉਣੇ ਆ।
ਦੇਖੋ ਮਰ
ਇਹਨੇ ਅੱਜ ਵੀ ਜਿਹੜਾ ਰੁੱਖ ਲਾਇਆ ਸੀ ਨਾ ਇਹਦੇ ਬਰਥਡੇ ਦੇ ਜਨਮ ਦਿਨ ਦੇ ਉੱਪਰ, ਉਹਨੇ ਉਹਦੀ ਬਈ ਇੱਕ ਤਸਵੀਰ ਬਣਾਈ ਆ ਬਹੁਤ ਸੋਹਣੀ। ਟੀਵੀ ਨਹੀਂ ਦੇਖਦੀ ਬਾਈ, ਨਾ ਹੀ ਫੋਨ, ਬਹੁਤ ਘੱਟ ਯੂਜ਼ ਕਰਦੇ ਆ, ਪਰ ਇਹਨੂੰ ਮੈਂ ਡਰਾਇੰਗ ਦਾ ਸਮਾਨ ਬਹੁਤ ਲਿਆ ਕੇ ਦਿੰਦਾ ਵੀ ਇਹਦਾ ਚਲੋ ਮਨ ਬੱਚੇ ਦਾ ਉੱਧਰ ਲੱਗਿਆ ਰਹਿੰਦਾ। ਹਾਂ ਤੁਹਾਨੂੰ ਦਿਖਾਉਣੇ ਆ, ਆਹ ਦੇਖੋ, ਦਿਖਾਇਓ ਬੇਟਾ, ਜਿਹੜਾ ਆਪਾਂ ਪੇੜ ਦਾ ਦਰਖਤ ਬਣਾਇਆ ਉਹ ਕਿੱਥੇ?
ਇਹਦਾ ਐਵੇਂ ਕਰਨ ਵਾਲਾ ਪੱਚੀ।
ਆਹ ਦੇਖੋ ਬਈ, ਇਹ ਵਾਲਾ ਮੈਂ ਇਹ ਕ੍ਰਿਸਟਲ ਵੱਜਦਾ, ਇਹਦੇ ਜਨਮ ਦਿਨ ਦੇ ਉੱਪਰ ਮੈਂ ਲਾਇਆ ਸੀ ਇਹਨੂੰ, ਅੱਜ ਤਕਰੀਬਨ ਛੇ ਸਾਲ ਹੋ ਗਿਆ ਬੂਟੇ ਲਾਏ ਨੂੰ ਹਨਾ ਇਹ ਵਾਲਾ। ਤੇ ਇਹਦੀ ਬਈ ਪੇਂਟਿੰਗ ਬਹੁਤ ਸੋਹਣੀ ਆ, ਹੌਲੀ ਹੌਲੀ ਬੱਚੇ ਦਾ ਮਨ ਉੱਧਰ ਹੀ ਲੱਗ ਜਾਂਦਾ।
ਇੱਕ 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 ਆ ਦੇਖੋ ਪੰਚੀ ਵਾਲਾ ਐਵੇਂ ਪੰਚ ਕਰੋ ਤੇ ਆਹ ਦੇਖੋ
ਤੁਸੀਂ ਆਹ ਦੇਖੋ, ਆਹ ਚੀਜ਼ਾਂ ਸਾਰੀਆਂ ਇਹ ਸਾਰੀ ਆਪ ਕੀਤੀ, ਵਧੀਆ ਚੀਜ਼ ਆ।
ਐਵੇਂ ਪੰਚ ਕਰਕੇ।
ਤੇ ਆਹ ਬਣਾਇਆ ਸੀ ਇਹਨੇ, ਆਹ ਵਾਲੀ ਚੀਜ਼ ਦੇਖੋ ਬਾਈ, ਹਨਾ, ਵੈਸੇ ਹੀ ਬਣਾਇਆ ਸੀ, ਬਹੁਤ ਸੋਹਣਾ ਬਣਾਇਆ।
ਇਹ ਤਾਂ ਉਹ ਨਹੀਂ ਬਣਾਇਆ।
ਕਲਾ ਹੁੰਦੀ ਹੈ ਬਾਈ ਹਨਾ ਇਹ। ਬੱਚਿਆਂ ਨੂੰ ਜ਼ਰੂਰ ਮੌਕਾ ਦਿਓ, ਖੇਡੋ ਉਹਨਾਂ ਨੂੰ, ਬੱਚਿਆਂ ਨੂੰ ਮਿੱਟੀ 'ਚ ਖੇਡਣ ਦਿਓ ਬਾਈ।
ਔਰ ਔਰ ਸਭ ਤੋਂ ਵਧੀਆ ਦੇਖੋ।
ਮੇਰੀ ਆਦਤ ਆ, ਅਸੀਂ ਖੇਤ ਜਾਂਦੇ ਆ, ਮਿੱਟੀ 'ਚ ਖੇਡਦੇ, ਮਿੱਟੀ ਦੇ ਵਿੱਚ ਖੇਡੀ ਆ, ਕਿਉਂਕਿ ਮਿੱਟੀ ਦੇ ਵਿੱਚ ਬਾਈ ਬਹੁਤ ਤੱਤ ਮਿਲਦੇ ਆਪਾਂ ਨੂੰ।
ਆਈ ਦੋਸਤੋ, ਆ ਸਭ ਤੋਂ ਵਧੀਆ ਇੱਕ ਉੱਥੇ ਵੀ ਲੱਗੀ ਹੋ ਗਿਆ।
ਹੂੰ ਚਲੋ ਮੈਂ ਫੇਰ ਤੋਂ ਬਾਈ ਇਹੀ ਆਸ ਕਰਦਾ ਵੀ ਭਰਾ ਬਣ ਕੇ ਰਿਸ਼ਤਿਆਂ ਨੂੰ ਸਮਝੋ ਹਨਾ, ਰਿਸ਼ਤਿਆਂ ਦੀ ਕਦਰ ਕਰੋ, ਕਿਉਂਕਿ ਇਹ ਦੁਬਾਰੇ ਸਮਾਂ ਤਾਂ ਮਿਲਦਾ ਨਹੀਂ ਜਿਹੜਾ ਲੰਘ ਗਿਆ ਇੱਕ ਵਾਰ। ਇੰਨੀਆਂ ਗੱਲਾਂ ਕਰਦਾ ਬਾਈ, ਜੇ ਕਿਸੇ ਨੂੰ ਬਾਈ ਗੱਲ ਗਲਤ ਲੱਗੀ ਵੀ ਗਲਤ ਆਰਡਰ ਤਾਂ ਮੈਨੂੰ ਮਾਫ ਕਰਨਾ, ਛੋਟਾ ਭਰਾ ਸਮਝ ਕੇ। ਧੰਨਵਾਦ ਜੀ।